ਦਿੱਲੀ ਏਅਰਪੋਰਟ ਤੇ ਕਸਟਮਜ਼ ਅਧਿਕਾਰੀਆਂ ਨੇ ਇੱਕ ਵਾਰ ਫੇਰ ਸੋਨੇ ਦੀ ਤਸਕਰੀ ਦਾ ਵੱਡਾ ਮਾਮਲਾ ਫੜਿਆ ਹੈ, ਪਰ ਇਸ ਵਾਰ ਤਸਕਰ ਨੇ ਸੋਨਾ ਜਿੱਥੇ ਲੁਕੋਇਆ ਸੀ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਸਕਰ ਨੇ ਸੋਨਾ ਪਾਣੀ ਦੀ ਬੋਤਲ ਦੇ ਢੱਕਣ ਵਿੱਚ ਲੁਕੋਇਆ ਸੀ। ਜੀ ਹਾਂ, ਬੋਤਲ ਦੇ ਢੱਕਣ ਵਿੱਚ। ਪੱਚੀ ਅਕਤੂਬਰ ਨੂੰ ਦੁਬਈ ਤੋਂ ਆਈ ਏਅਰ ਇੰਡੀਆ ਦੀ ਫਲਾਈਟ A I ਨੌਂ ਨੌਂ ਛੇ ਨਾਲ ਇੱਕ ਯਾਤਰੀ ਦਿੱਲੀ ਪਹੁੰਚਿਆ ਸੀ। ਉਸਨੇ ਲਗਭਗ ਇੱਕ ਸੌ ਸੱਤਰ ਗ੍ਰਾਮ ਸੋਨਾ, ਜਿਸ ਦੀ ਕੀਮਤ ਕਰੀਬ ਵੀਹ ਲੱਖ ਰੁਪਏ ਹੈ, ਬਹੁਤ ਚਲਾਕੀ ਨਾਲ ਬੋਤਲ ਦੇ ਢੱਕਣ ਵਿੱਚ ਫਿੱਟ ਕਰ ਰੱਖਿਆ ਸੀ ਤਾਂ ਜੋ ਸਕੈਨਰ ਜਾਂ ਜਾਂਚ ਵਿੱਚ ਫੜਿਆ ਨਾ ਜਾਵੇ। ਪਰ ਦਿੱਲੀ ਏਅਰਪੋਰਟ ਦੇ ਕਸਟਮਜ਼ ਅਧਿਕਾਰੀ ਵੀ ਘੱਟ ਨਹੀਂ ਹਨ। ਉਹ ਪਹਿਲਾਂ ਹੀ ਉਸ ਯਾਤਰੀ ਦੀ ਹਰ ਹਰਕਤ ਤੇ ਨਜ਼ਰ ਰੱਖ ਰਹੇ ਸਨ। ਜਿਵੇਂ ਹੀ ਉਹ ਗ੍ਰੀਨ ਚੈਨਲ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਫੜ ਲਿਆ ਗਿਆ। ਜਾਂਚ ਵਿੱਚ ਸੱਚ ਸਾਹਮਣੇ ਆਇਆ, ਬੋਤਲ ਦੇ ਢੱਕਣ ਵਿੱਚ ਲੁਕਿਆ ਸੋਨਾ। ਕਸਟਮਜ਼ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੋਨੇ ਦੀ ਵੱਧ ਰਹੀ ਕੀਮਤ ਦੇ ਕਾਰਨ ਤਸਕਰੀ ਦੇ ਕੇਸ ਲਗਾਤਾਰ ਵੱਧ ਰਹੇ ਹਨ। ਤਸਕਰ ਹਰ ਵਾਰੀ ਨਵੇਂ ਤਰੀਕੇ ਅਜ਼ਮਾ ਰਹੇ ਹਨ, ਕਦੇ ਬੋਤਲ ਦੇ ਢੱਕਣ ਵਿੱਚ, ਕਦੇ ਬੈਲਟ ਵਿੱਚ, ਕਦੇ ਜੁੱਤਿਆਂ ਵਿੱਚ। ਪਰ ਚਾਹੇ ਤਸਕਰ ਕਿੰਨੀ ਵੀ ਚਲਾਕੀ ਦਿਖਾਏ, ਏਅਰਪੋਰਟ ਦੇ ਸਕੈਨਰ ਅਤੇ ਸਤਰਕ ਅਧਿਕਾਰੀਆਂ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕਦਾ। ਦਿੱਲੀ ਏਅਰਪੋਰਟ ਤੇ ਕਸਟਮਜ਼ ਅਧਿਕਾਰੀਆਂ ਨੇ ਇੱਕ ਵਾਰ ਫੇਰ ਸੋਨੇ ਦੀ ਤਸਕਰੀ ਦਾ ਵੱਡਾ ਮਾਮਲਾ ਫੜਿਆ ਹੈ, ਪਰ ਇਸ ਵਾਰ ਤਸਕਰ ਨੇ ਸੋਨਾ ਜਿੱਥੇ ਲੁਕੋਇਆ ਸੀ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਸਕਰ ਨੇ ਸੋਨਾ ਪਾਣੀ ਦੀ ਬੋਤਲ ਦੇ ਢੱਕਣ ਵਿੱਚ ਲੁਕੋਇਆ ਸੀ। ਜੀ ਹਾਂ, ਬੋਤਲ ਦੇ ਢੱਕਣ ਵਿੱਚ। ਪੱਚੀ ਅਕਤੂਬਰ ਨੂੰ ਦੁਬਈ ਤੋਂ ਆਈ ਏਅਰ ਇੰਡੀਆ ਦੀ ਫਲਾਈਟ A I ਨੌਂ ਨੌਂ ਛੇ ਨਾਲ ਇੱਕ ਯਾਤਰੀ ਦਿੱਲੀ ਪਹੁੰਚਿਆ ਸੀ। ਉਸਨੇ ਲਗਭਗ ਇੱਕ ਸੌ ਸੱਤਰ ਗ੍ਰਾਮ ਸੋਨਾ, ਜਿਸ ਦੀ ਕੀਮਤ ਕਰੀਬ ਵੀਹ ਲੱਖ ਰੁਪਏ ਹੈ, ਬਹੁਤ ਚਲਾਕੀ ਨਾਲ ਬੋਤਲ ਦੇ ਢੱਕਣ ਵਿੱਚ ਫਿੱਟ ਕਰ ਰੱਖਿਆ ਸੀ ਤਾਂ ਜੋ ਸਕੈਨਰ ਜਾਂ ਜਾਂਚ ਵਿੱਚ ਫੜਿਆ ਨਾ ਜਾਵੇ। ਪਰ ਦਿੱਲੀ ਏਅਰਪੋਰਟ ਦੇ ਕਸਟਮਜ਼ ਅਧਿਕਾਰੀ ਵੀ ਘੱਟ ਨਹੀਂ ਹਨ। ਉਹ ਪਹਿਲਾਂ ਹੀ ਉਸ ਯਾਤਰੀ ਦੀ ਹਰ ਹਰਕਤ ਤੇ ਨਜ਼ਰ ਰੱਖ ਰਹੇ ਸਨ। ਜਿਵੇਂ ਹੀ ਉਹ ਗ੍ਰੀਨ ਚੈਨਲ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਫੜ ਲਿਆ ਗਿਆ। ਜਾਂਚ ਵਿੱਚ ਸੱਚ ਸਾਹਮਣੇ ਆਇਆ, ਬੋਤਲ ਦੇ ਢੱਕਣ ਵਿੱਚ ਲੁਕਿਆ ਸੋਨਾ। ਕਸਟਮਜ਼ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੋਨੇ ਦੀ ਵੱਧ ਰਹੀ ਕੀਮਤ ਦੇ ਕਾਰਨ ਤਸਕਰੀ ਦੇ ਕੇਸ ਲਗਾਤਾਰ ਵੱਧ ਰਹੇ ਹਨ। ਤਸਕਰ ਹਰ ਵਾਰੀ ਨਵੇਂ ਤਰੀਕੇ ਅਜ਼ਮਾ ਰਹੇ ਹਨ, ਕਦੇ ਬੋਤਲ ਦੇ ਢੱਕਣ ਵਿੱਚ, ਕਦੇ ਬੈਲਟ ਵਿੱਚ, ਕਦੇ ਜੁੱਤਿਆਂ ਵਿੱਚ। ਪਰ ਚਾਹੇ ਤਸਕਰ ਕਿੰਨੀ ਵੀ ਚਲਾਕੀ ਦਿਖਾਏ, ਏਅਰਪੋਰਟ ਦੇ ਸਕੈਨਰ ਅਤੇ ਸਤਰਕ ਅਧਿਕਾਰੀਆਂ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕਦਾ। ਦਿੱਲੀ ਏਅਰਪੋਰਟ ਤੇ ਕਸਟਮਜ਼ ਅਧਿਕਾਰੀਆਂ ਨੇ ਇੱਕ ਵਾਰ ਫੇਰ ਸੋਨੇ ਦੀ ਤਸਕਰੀ ਦਾ ਵੱਡਾ ਮਾਮਲਾ ਫੜਿਆ ਹੈ, ਪਰ ਇਸ ਵਾਰ ਤਸਕਰ ਨੇ ਸੋਨਾ ਜਿੱਥੇ ਲੁਕੋਇਆ ਸੀ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਸਕਰ ਨੇ ਸੋਨਾ ਪਾਣੀ ਦੀ ਬੋਤਲ ਦੇ ਢੱਕਣ ਵਿੱਚ ਲੁਕੋਇਆ ਸੀ। ਜੀ ਹਾਂ, ਬੋਤਲ ਦੇ ਢੱਕਣ ਵਿੱਚ। ਪੱਚੀ ਅਕਤੂਬਰ ਨੂੰ ਦੁਬਈ ਤੋਂ ਆਈ ਏਅਰ ਇੰਡੀਆ ਦੀ ਫਲਾਈਟ A I ਨੌਂ ਨੌਂ ਛੇ ਨਾਲ ਇੱਕ ਯਾਤਰੀ ਦਿੱਲੀ ਪਹੁੰਚਿਆ ਸੀ। ਉਸਨੇ ਲਗਭਗ ਇੱਕ ਸੌ ਸੱਤਰ ਗ੍ਰਾਮ ਸੋਨਾ, ਜਿਸ ਦੀ ਕੀਮਤ ਕਰੀਬ ਵੀਹ ਲੱਖ ਰੁਪਏ ਹੈ, ਬਹੁਤ ਚਲਾਕੀ ਨਾਲ ਬੋਤਲ ਦੇ ਢੱਕਣ ਵਿੱਚ ਫਿੱਟ ਕਰ ਰੱਖਿਆ ਸੀ ਤਾਂ ਜੋ ਸਕੈਨਰ ਜਾਂ ਜਾਂਚ ਵਿੱਚ ਫੜਿਆ ਨਾ ਜਾਵੇ। ਪਰ ਦਿੱਲੀ ਏਅਰਪੋਰਟ ਦੇ ਕਸਟਮਜ਼ ਅਧਿਕਾਰੀ ਵੀ ਘੱਟ ਨਹੀਂ ਹਨ। ਉਹ ਪਹਿਲਾਂ ਹੀ ਉਸ ਯਾਤਰੀ ਦੀ ਹਰ ਹਰਕਤ ਤੇ ਨਜ਼ਰ ਰੱਖ ਰਹੇ ਸਨ। ਜਿਵੇਂ ਹੀ ਉਹ ਗ੍ਰੀਨ ਚੈਨਲ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਫੜ ਲਿਆ ਗਿਆ। ਜਾਂਚ ਵਿੱਚ ਸੱਚ ਸਾਹਮਣੇ ਆਇਆ, ਬੋਤਲ ਦੇ ਢੱਕਣ ਵਿੱਚ ਲੁਕਿਆ ਸੋਨਾ। ਕਸਟਮਜ਼ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੋਨੇ ਦੀ ਵੱਧ ਰਹੀ ਕੀਮਤ ਦੇ ਕਾਰਨ ਤਸਕਰੀ ਦੇ ਕੇਸ ਲਗਾਤਾਰ ਵੱਧ ਰਹੇ ਹਨ।
ਤਸਕਰ ਹਰ ਵਾਰੀ ਨਵੇਂ ਤਰੀਕੇ ਅਜ਼ਮਾ ਰਹੇ ਹਨ, ਕਦੇ ਬੋਤਲ ਦੇ ਢੱਕਣ ਵਿੱਚ, ਕਦੇ ਬੈਲਟ ਵਿੱਚ, ਕਦੇ ਜੁੱਤਿਆਂ ਵਿੱਚ। ਪਰ ਚਾਹੇ ਤਸਕਰ ਕਿੰਨੀ ਵੀ ਚਲਾਕੀ ਦਿਖਾਏ, ਏਅਰਪੋਰਟ ਦੇ ਸਕੈਨਰ ਅਤੇ ਸਤਰਕ ਅਧਿਕਾਰੀਆਂ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕਦਾ।